ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਸਿੱਖਾਂ ਦੀ ਅਜੋਕੀ ਸਿਆਸਤ ਅਤੇ ਉੱਨੀ ਸੌ ਵੀਹ ਤੋਂ ਬਾਅਦ ਦੀ ਉਤਰਾਅ ਚੜ੍ਹਾਅ, ਸੰਤਾਲੀ ਤੋਂ ਬਾਅਦ ਦੀ ਤੇ ਅੱਜ ਤੱਕ ਦੀ ਅਜੋਕੀ ਸਿਆਸਤ ਤੱਕ ਗੱਲ ਕਰਾਂਗੇ ਵੀ ਅਸੀਂ ਖੜ੍ਹੇ ਕਿੱਥੇ ਹਾਂ। ਪਹਿਲਗਾਮ ਹਮਲਾ, ਸਿੱਖਾਂ ਦੇ ਉੱਤੇ ਇਹਦਾ ਆਰਥਿਕ ਅਸਰ, ਧਾਰਮਿਕ ਅਸਰ ਤੇ ਸਮਾਜਿਕ ਅਸਰ ਕੀ ਹੈ, ਇਹਦੇ ਤੇ ਵੀ ਥੋੜ੍ਹੀ ਜਿਹੀ ਆਪਾਂ ਵਿਸ਼ਲੇਸ਼ਣ ਕਰਾਂਗੇ। ਸਿੱਖ ਸਿਆਸਤ ਹੈ ਜਿਹੜੀ, ਧਰਮ ਦੇ ਨਾਲ ਇਹ ਬੜਾ ਗੂੜ੍ਹਾ ਇਹਦਾ ਰਿਸ਼ਤਾ। ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਦੇ ਸੁਮੇਲ ਨੂੰ ਇਕੱਠਿਆ ਕਰਦੇ ਹਾਂ ਤੇ ਸਿਆਸਤ ਤੇ ਧਰਮ ਦਾ ਰਸਤਾ ਇਕੱਠਾ ਚੱਲਦਾ, ਪਰ ਧਰਮ ਸਵਾਰ ਹੈ ਤੇ ਸਿਆਸਤ ਘੋੜਾ ਹੈ। ਸਿਆਸਤ ਹਮੇਸ਼ਾ ਨੀਚੇ ਰਹੀ ਹੈ। ਤੇ ਇਸੇ ਤਰ੍ਹਾਂ ਹੀ ਸਾਡੇ ਵਿੱਚ ਹਰ ਇੱਕ ਸ਼ਬਦ ਦੀ ਪੰਥਕ ਰਵਾਇਤਾਂ ਅਨੁਸਾਰ, ਗੁਰਮਤਿ ਰਵਾਇਤਾਂ ਅਨੁਸਾਰ ਤੇ ਇਤਿਹਾਸਕ ਮਹੱਤਤਾ ਦੇ ਅਨੁਸਾਰ ਹਰ ਇੱਕ ਸ਼ਬਦ ਦੀ ਸਾਡੇ ਨਾਲ ਮਹੱਤਤਾ ਜੁੜੀ ਹੋਈ ਹੈ। ਉਹਨਾਂ ਸ਼ਬਦਾਂ ਤੋਂ ਦੂਰ ਹੋਣਾ, ਆਪਣੇ ਕਿਰਦਾਰ ਤੋਂ ਦੂਰ ਹੋਣਾ, ਆਪਣੀ ਗੈਰਤ ਤੋਂ ਦੂਰ ਹੋਣਾ। ਸਿੱਖ ਦੇ ਕੋਲੇ ਦੋ ਹੀ ਚੀਜ਼ਾਂ, ਅਣਖ ਅਤੇ ਗੈਰਤ, ਤੇ ਤੀਜਾ ਸਭ ਤੋਂ ਵੱਡਾ ਉਹਦਾ ਕਿਰਦਾਰ। ਜੇ ਇਹ ਤਿੰਨੇ ਹੀ ਸਾਡੀਆਂ ਖਤਮ ਹੈ ਤੇ ਸਿੱਖ ਖਤਮ ਹੈ। ਪਰ ਅਜੋਕੀ ਸਿਆਸਤ ਤੇ ਸੰਤਾਲੀ ਤੋਂ ਬਾਅਦ ਦੀ ਸਿਆਸਤ, ਜਿਹੜਾ ਦਰਦ ਸਰਦਾਰ ਕਪੂਰ ਸਿੰਘ ਦਾ ਉਸ ਵੇਲੇ ਸੀ, ਸਰਦਾਰ ਕਪੂਰ ਸਿੰਘ ਆਈ ਸੀ ਐਸ, ਜਿਨ੍ਹਾਂ ਨੇ ਸੱਚੀ ਸਾਖੀ ਵਰਗੀਆਂ ਮਹਾਨ ਰਚਨਾਵਾਂ ਲਿਖੀਆਂ, ਤੇ ਅੱਜ ਦਾ ਜਿਹੜਾ ਸੁਹਿਰਦ ਸਿੱਖ ਹੈ, ਸਮਝਦਾਰ ਸਿੱਖ ਹੈ, ਉਹਦੀ ਤੜਫ ਵੀ ਅੱਜ ਇਹੀ ਹੈ, ਕਿਉਂਕਿ ਅੱਜ ਦੀ ਅਜੋਕੀ ਨੌਜਵਾਨੀ ਲੀਡਰਸ਼ਿਪ ਵੀ ਉਸੇ ਰਾਹ ਤੇ ਖੜ੍ਹੀ ਹੈ ਜਿੱਥੇ ਅਸੀਂ ਅੱਜ ਤੋਂ ਤੀਹ ਸਾਲ ਪਹਿਲਾਂ ਖੜ੍ਹੇ ਸੀ ਤੇ ਜਿੱਥੇ ਅਸੀਂ ਅੱਜ ਤੋਂ ਸੱਠ ਸਾਲ ਪਹਿਲਾਂ ਖੜ੍ਹੇ ਸੀ। ਕੋਈ ਮੈਨੂੰ ਬਦਲਾਅ ਨਜ਼ਰ ਨਹੀਂ ਆਉਂਦਾ ਦਿਸਦਾ। ਇਹਦੇ ਤੇ ਅਸੀਂ ਕੀ ਕਰਨਾ ਹੈ, ਇਹ ਸਾਡੇ ਵਾਸਤੇ ਸੋਚਣਾ ਪਊਗਾ। ਸਾਡੇ ਕਿਰਦਾਰ ਡਿੱਗਦੇ ਜਾ ਰਹੇ ਆ, ਸਾਡੀ ਅਣਖ ਗੈਰਤ ਖਤਮ ਹੋ ਰਹੀ ਆ, ਅਸੀਂ ਝੂਠ ਬੋਲ ਰਹੇ ਹਾਂ। ਝੂਠ ਦੀ ਬੁਨਿਆਦ ਦੇ ਉੱਤੇ ਅਸੀਂ ਸਿਆਸਤ ਔਰ ਗੁਰਮਤਿ ਦੇ ਜਿਹੜੇ ਖੜ੍ਹੇ ਕਰ ਰਹੇ ਆ ਕਿਰਦਾਰ ਅਸੀਂ, ਤੇ ਅਸੀਂ ਤਾਂ ਖੁਦ ਹੀ ਕਿੰਨੇ ਡਿੱਗੇ ਹੋਏ ਆ। ਅੱਜ ਮੈਂ ਵੀਰੋ, ਗਿਆਨਵਾਨ ਹੋਣਾ ਹੋਰ ਚੀਜ਼ ਹੁੰਦਾ, ਐਜੂਕੇਟ ਹੋਣਾ ਹੋਰ ਚੀਜ਼ ਹੁੰਦਾ, ਤਜਰਬਾ ਹੋਣਾ ਹੋਰ ਚੀਜ਼ ਹੁੰਦਾ। ਗਿਆਨ ਕਿਤਾਬਾਂ ਵਿੱਚ ਅਥਾਹ ਪਿਆ, ਜਿੱਥੋਂ ਮਰਜ਼ੀ ਚੱਕੋ, ਜਿੰਨਾ ਮਰਜ਼ੀ ਹਾਸਲ ਕਰ ਲਓ। ਪੜ੍ਹਾਈ ਕਿੰਨੀ ਤੁਹਾਡੀ ਕੀਤੀ ਹੋਈ ਹੈ ਉਹ ਕੋਈ ਮਾਇਨੇ ਨਹੀਂ ਰੱਖਦੀ ਜੇ ਤੁਹਾਡੇ ਕੋਲੇ ਜ਼ਿੰਦਗੀ ਦਾ ਔਰ ਸਮਾਜਿਕ ਤਜਰਬਾ ਨਹੀਂ ਹੈਗਾ, ਉਹ ਤੁਹਾਡੇ ਕਿਸੇ ਕੰਮ ਦੀ ਨਹੀਂ। ਕਿਉਂਕਿ ਦੋ ਤਰ੍ਹਾਂ ਦੀ ਸਿੱਖਿਆ ਹੁੰਦੀ ਹੈ, ਇੱਕ ਮੋਰਲ ਸਿੱਖਿਆ ਹੁੰਦੀ ਹੈ, ਇੱਕ ਜਿਹੜੀ ਦੁਨਿਆਵੀ ਸਿੱਖਿਆ ਅਸੀਂ ਪੜ੍ਹਦੇ ਹਾਂ ਉਹ ਹੁੰਦੀ ਹੈ।
ਸਾਡੀਆਂ ਪੰਥਕ ਰਵਾਇਤਾਂ ਦੇ ਮੁਤਾਬਕ, ਗੁਰਮਤਿ ਰਵਾਇਤਾਂ ਦੇ ਮੁਤਾਬਕ ਤੇ ਸਿੱਖ ਰਵਾਇਤਾਂ ਦੇ ਮੁਤਾਬਕ ਸਾਡੇ ਕੋਲ ਦੋ ਤਰ੍ਹਾਂ ਦਾ ਗਿਆਨ ਹੈ। ਇੱਕ ਦੁਨਿਆਵੀ ਗਿਆਨ ਤੇ ਇੱਕ ਰੂਹਾਨੀਅਤ ਗਿਆਨ। ਇਹ ਇੰਨਾ ਕੁ ਫਰਕ ਹੈ, ਦੁਨਿਆਵੀ ਗਿਆਨ ਜਿੱਥੇ ਖਤਮ ਹੋ ਜਾਂਦਾ ਤੇ ਰੂਹਾਨੀਅਤ ਗਿਆਨ ਉੱਥੋਂ ਸ਼ੁਰੂ ਹੁੰਦਾ। ਇੰਨਾ ਇੰਨਾ ਕੁ ਫਰਕ ਹੈ। ਹੁਣ ਮੈਂ ਅੱਜ ਗੱਲ ਕਰੂੰਗਾ ਵੀ ਅਜੋਕੀ ਅਜੋਕੀ ਲੀਡਰਸ਼ਿਪ ਦੇ ਮੈਂ ਦੋ ਬਿਆਨ, ਜਿਹੜੀ ਵਾਰਸ ਪੰਜਾਬ ਦੇ ਅਕਾਲੀ ਦਲ, ਅਕਾਲੀ ਦਲ ਵਾਰਸ ਪੰਜਾਬ ਦੇ, ਜਦੋਂ ਇਹ ਬਿਆਨ ਮੁੰਡੇ ਦਾ ਮੈਂ ਸੁਣਿਆ, ਇਮਾਨ ਸਿੰਘ ਖਾਰਾ, ਜਿਹੜੇ ਵਕੀਲ ਹੈ, ਪੜ੍ਹੇ ਲਿਖੇ ਨੇ, ਇੱਕ ਵਕੀਲ ਮਜੀਠੀਏ ਨਾਲ ਬੈਠਾ, ਜਦੋਂ ਮੈਂ ਇਹਨਾਂ ਦਾ ਬਿਆਨ ਪੜ੍ਹਦਾ, ਸੁਣਦਾ, ਤੇ ਮੇਰੀ ਜਿਹੜੀ ਸੋਚ ਆ ਉਹ ਉੱਨੀ ਸੌ ਪਚਾਨਵੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਲੇ ਬਿਆਨ ਤੇ ਚਲੀ ਜਾਂਦੀ ਆ, ਜਦੋਂ ਉਹ ਕਹਿੰਦੇ ਆ ਵੀ ਅਕਾਲੀ ਦਲ ਜਿਹੜਾ ਅੱਜ ਤੋਂ ਪੰਜਾਬੀ ਪਾਰਟੀ 'ਚ ਤਬਦੀਲ ਹੋ ਗਿਆ, ਅੱਜ ਤੋਂ ਪੰਜਾਬੀ ਪਾਰਟੀ ਹੈ। ਸ਼੍ਰੋਮਣੀ ਸ਼ਬਦ ਉਹਨਾਂ ਨੇ ਵੀ ਲਾਹ ਦਿੱਤਾ ਤੇ ਸ਼੍ਰੋਮਣੀ ਸ਼ਬਦ ਇਮਾਨ ਸਿੰਘ ਖਾਰਾ ਨੇ ਵੀ ਲਾਹ ਦਿੱਤਾ, ਜੋ ਕਿ ਬੜੀ ਚਿੰਤਾ ਦਾ ਵਿਸ਼ਾ ਹੈ। ਪਹਿਲਾਂ ਬਿਆਨ ਸੁਣੋ, ਫਿਰ ਆਪਾਂ ਇਹਦੋਂ ਅੱਗੇ ਚੱਲਦੇ ਹਾਂ।
ਅੱਜ ਮੈਂ ਇੱਥੇ ਬਿਆਨ ਦਿੰਦਾ, ਕਦੇ ਕੋਈ ਪੰਜਾਬੀਅਤ ਦੇ ਉਲਟ ਗੱਲ ਨਹੀਂ ਕੀਤੀ। ਪਾਰਟੀ ਦਾ ਨਾਂ ਸਾਡਾ ਸੈਕੂਲਰ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਨੇ। ਤਾਂ ਅੱਜ ਮੈਂ ਇੱਥੇ ਬਿਆਨ ਦਿੰਦਾ, ਕਦੇ ਕੋਈ ਪੰਜਾਬੀਅਤ ਦੇ ਉਲਟ ਗੱਲ ਨਹੀਂ ਕੀਤੀ। ਪਾਰਟੀ ਦਾ ਨਾਂ ਸਾਡਾ ਸੈਕੂਲਰ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ।
ਹੁਣ ਦੋਸਤੋ, ਇਹ ਬਿਆਨ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਬਿਆਨ, ਅਕਾਲੀ ਦਲ ਵਾਰਸ ਪੰਜਾਬ ਦੇ ਤੇ ਅਕਾਲੀ ਦਲ ਬਨਾਮ ਪੰਜਾਬੀ ਪਾਰਟੀ, ਕਿਉਂਕਿ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਸ਼ਬਦ ਦਾ ਅਕਾਲੀ ਦਲ ਦੇ ਨਾਲ ਇਹ ਰਿਸ਼ਤਾ ਹੈ ਜਿਵੇਂ ਆਤਮਾ ਅਤੇ ਸਰੀਰ ਦਾ ਰਿਸ਼ਤਾ। ਜਿਵੇਂ ਸਰੀਰ ਤੋਂ ਬਿਨਾਂ ਆਤਮਾ ਨਹੀਂ ਹੈ ਤੇ ਆਤਮਾ ਤੋਂ ਬਿਨਾਂ ਸਰੀਰ ਨਹੀਂ ਹੈ। ਸ਼੍ਰੋਮਣੀ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਸ਼ਬਦ ਆਊਗਾ, ਉੱਥੇ ਪੰਥ ਦੀ ਗੱਲ ਹੋਊਗੀ, ਉੱਥੇ ਸਿੱਖ ਸਿਧਾਂਤਾਂ ਦੀ ਗੱਲ ਹੋਊਗੀ, ਗੁਰਮਤਿ ਦੀ ਗੱਲ ਹੋਊਗੀ। ਹੁਣ ਸ਼੍ਰੋਮਣੀ ਸ਼ਬਦ ਇਹਨਾਂ ਨੇ ਵੀ ਹਟਾ ਦਿੱਤਾ ਤੇ ਸ਼੍ਰੋਮਣੀ ਸ਼ਬਦ ਤੀਹ ਸਾਲ ਪਹਿਲਾਂ ਉਹਨਾਂ ਨੇ ਵੀ ਹਟਾ ਦਿੱਤਾ ਸੀ, ਪਰ ਪੰਥ ਨੂੰ ਇਹ ਲੋਕ ਗੀਝੇ 'ਚ ਪਾਈ ਫਿਰਦੇ ਆ। ਪੰਥ ਦਾ ਆਸਰਾ ਤੱਕਣਾ, ਪਰ ਪੰਥ ਨਾਲ ਮਤਲਬ ਕੋਈ ਨਹੀਂ। ਸ਼੍ਰੋਮਣੀ ਸ਼ਬਦ ਦਾ ਆਸਰਾ ਤੱਕਣਾ, ਉਹਦੇ ਨਾਲ ਮਤਲਬ ਕੋਈ ਨਹੀਂ। ਇਹੀ ਗੱਲਾਂ ਉਹ ਕਹਿ ਕੇ ਪੰਥ ਖਤਰੇ ਵਿੱਚ ਹੈ ਤੇ ਬਾਅਦ ਵਿੱਚ ਗੱਲਾਂ ਜਿਹੜੀਆਂ ਸਾਡੇ ਪਿੱਠਾਂ 'ਚ ਛੁਰੇ ਮਾਰੇ, ਉੱਨੀ ਸੌ ਅਠੱਤਰ ਤੋਂ ਚੱਕ ਲਓ, ਉੱਨੀ ਸੌ ਪਚਾਨਵੇਂ ਤੋਂ ਜਦੋਂ ਸੁਖਬੀਰ ਦੀ ਪੰਜਾਬੀ ਪਾਰਟੀ ਬਨਾਮ ਅਕਾਲੀ ਦਲ ਸ਼ੁਰੂ ਹੁੰਦਾ, ਸ਼੍ਰੋਮਣੀ ਸ਼ਬਦ ਮੈਂ ਪਾਸੇ ਕਰਦਾ, ਕਿਉਂਕਿ ਉਹਨਾਂ ਨੇ ਵੀ ਸ਼੍ਰੋਮਣੀ ਸ਼ਬਦ ਨਾਲੋਂ ਲਾਹ ਦਿੱਤਾ ਸੀ, ਇਹਨਾਂ ਨੇ ਵੀ ਨਾਲੋਂ ਲਾਹ ਦਿੱਤਾ। ਉਹਨਾਂ ਦੇ ਸਾਡੇ ਸਿਧਾਂਤ ਗਿਰਦੇ ਗਿਰਦੇ ਗੋਲੀਆਂ ਸਿੱਖਾਂ ਦੇ ਵੱਜੀਆਂ, ਉਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਔਰ ਬਰਗਾੜੀ ਤੇ ਬਹਿਬਲ ਤੇ ਆ ਕੇ ਉਹ ਉਹ ਜਿਹੜੀ ਪੰਜਾਬੀ ਪਾਰਟੀ ਦਾ ਕਿਰਦਾਰ ਇੱਥੇ ਆ ਕੇ ਖਤਮ ਹੋਇਆ। ਅਕਾਲੀ ਦਲ ਦਾ ਕਿਰਦਾਰ ਉਹਨਾਂ ਨੇ ਇੱਥੇ ਆ ਕੇ ਡੇਗ ਦਿੱਤਾ। ਇਸੇ ਤਰ੍ਹਾਂ ਹੀ ਜਿਹੜਾ ਹੁਣ ਇਹਨਾਂ ਦਾ ਅਕਾਲੀ ਦਲ ਵਾਰਸ ਪੰਜਾਬ ਦੇ, ਫਿਰ ਪੰਥ ਨਾਲ ਤੁਹਾਡਾ ਕੋਈ ਰਿਸ਼ਤਾ ਨਹੀਂ। ਪੰਜਾਬੀਅਤ ਦੇ ਖਿਲਾਫ ਤੁਸੀਂ ਨਹੀਂ ਗੱਲ ਕੋਈ ਕੀਤੀ, ਚੰਗੀ ਗੱਲ ਹੈ, ਤੁਸੀਂ ਪੰਜਾਬੀਅਤ ਨੂੰ ਲੈ ਕੇ ਚੱਲੋ, ਫਿਰ ਪੰਥ ਦਾ ਹੋਕਾ ਦੇਣਾ ਬੰਦ ਕਰੋ।
ਫਿਰ ਸਿੱਖਾਂ ਦੇ ਖੈਰ ਖਵਾਹ ਨਾ ਬਣੋ ਜੇ ਤੁਹਾਡਾ ਇੰਨਾ ਹੀ ਲੱਤਾਂ ਨਹੀਂ ਭਾਰ ਝੱਲਦੀਆਂ। ਪੰਥਕ ਪਾਰਟੀ ਦਾ ਤੇ ਸੈਕੂਲਰ ਪਾਰਟੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਗੁਰਬਾਣੀ, ਗੁਰੂ ਨਾਨਕ ਦੇਵ ਮਹਾਰਾਜ ਦਾ ਸੰਦੇਸ਼ ਹੀ ਸੈਕੂਲਰ ਹੈ, ਤੇ ਤੁਸੀਂ ਤਾਂ ਘੁਮਾ ਹੀ ਗੱਲ ਹੋਰ ਕਿਸੇ ਪਾਸੇ ਨੂੰ ਦਿੱਤੀ ਹੈ। ਫਿਰ ਤੁਹਾਡੇ ਤੋਂ ਅਸੀਂ ਕੀ ਉਮੀਦ ਕਰਾਂਗੇ? ਉਹ ਤੁਸੀਂ ਗੋਲੀਆਂ ਨਾਲ ਸਿੱਖ ਨੌਜਵਾਨ ਮਰਾਉਣੇ ਸ਼ੁਰੂ ਕਰ ਦਿੱਤੇ ਆ, ਫਿਰ ਖੜੇ ਤੁਸੀਂ ਕਿੱਥੇ ਹੋ? ਹੁਣ ਇੱਕ ਇਹਦਾ ਅਗਲਾ ਹੋਰ ਬਿਆਨ ਸੁਣੋ। ਵੈਸੇ ਮੇਰਾ ਨਿੱਜੀ ਤੌਰ ਤੇ ਇਮਾਨ ਸਿੰਘ ਖਾਰੇ ਨਾਲ, ਇਹਦੇ ਪਿਤਾ ਜੀ ਨਾਲ ਬਹੁਤ ਚੰਗੇ ਲਿੰਕ ਨੇ, ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਉੱਥੇ ਕਦੇ ਬੋਲਣੋਂ ਨਹੀਂ ਹਟਾਂਗੇ। ਜਿੱਥੇ ਸੱਚ ਆ ਔਰ ਸੱਚ ਹੈ।
ਸੌ ਮੈਂਬਰ ਦੱਸਿਆ ਜਾ ਰਿਹਾ ਹੈ, ਉਸ ਬਕਾਇਦਾ ਫੋਨ ਨੰਬਰ ਵੀ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ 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 ਨੇ ਲਿਖਿਆ ਹੋਇਆ ਕਿ ਫਲਾਣੇ ਦਾ ਨੰਬਰ ਲਾ ਦਿਓ, ਰਵਨੀਤ ਸਿੰਘ ਬਿੱਟੂ ਦਾ ਨੰਬਰ ਪਹਿਲਾਂ ਲਾ ਦਿਓ, ਫਲਾਣੇ ਦਾ ਨੰਬਰ ਲਾ ਦਿਓ। ਉਹ ਨੰਬਰਾਂ ਤੋਂ ਤੁਸੀਂ ਵਾਕਿਫ ਹੋ ਕੇ ਕੌਣ ਨੇ ਬੰਦੇ ਉਹ?
ਨਹੀਂ ਜੀ, ਅਸੀਂ ਕੋਈ ਸਾਡੀ ਪਾਰਟੀ ਦੇ ਮੈਂਬਰ ਹੀ ਪਹਿਲੀ ਗੱਲ ਤਾਂ ਕੋਈ ਇਹੋ ਜਿਹਾ ਮੈਂ ਗਰੁੱਪ ਹੀ ਨਹੀਂ ਦੇਖਿਆ ਜੀ।
ਉਸ ਗਰੁੱਪ ਦਾ ਐਡਮਿਨ ਕੌਣ ਹੈ?
ਹਾਂਜੀ, ਉਹ ਜੋ ਚੈਟਾਂ ਜ਼ਰੂਰ ਵਾਇਰਲ ਹੋ ਰਹੀਆਂ ਨੇ, ਆਸੇ-ਪਾਸੇ ਚੱਲ ਰਹੀਆਂ ਨੇ, ਉਹ ਜ਼ਰੂਰ ਦੇਖੀਆਂ ਨੇ। ਜੋ ਸਾਡੀ ਪਾਰਟੀ ਦੇ ਕਾਰਜਕਾਰੀ ਕਨਵੀਨਰ ਨੇ, ਜੋ ਪੰਜ ਮੈਂਬਰੀ ਕਮੇਟੀ ਬਣੀ ਹੈ ਪਾਰਟੀ ਦੀ, ਉਸ ਦੇ ਜਿਹੜੇ ਕਨਵੀਨਰ ਨੇ ਬਾਪੂ ਤਰਸੇਮ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀ ਤੇ ਅਸੀਂ ਜੋ ਸਾਈਬਰ ਸੈੱਲ ਹੈ ਪੰਜਾਬ ਪੁਲਿਸ ਦਾ, ਉੱਥੇ ਇੱਕ ਕੰਪਲੇਂਟ ਵੀ ਦੇਣ ਲੱਗੇ ਆ। ਅਸੀਂ ਜੋ ਸਾਰੀ ਆਦ ਇਨਕੁਆਇਰੀ ਕਰ ਰਹੇ ਸੀ ਵੀ ਕੀ ਕੁਝ ਹੋ ਰਿਹਾ ਹੈ, ਤੇ ਜਿਹੜੇ ਬੰਦੇ ਨੇ ਸ਼ਨਾਖਤ ਕਰਕੇ ਜਿਨ੍ਹਾਂ ਦੇ ਨੰਬਰ ਤੁਸੀਂ ਕਹਿ ਰਹੇ ਹੋ ਸ਼ੋਅ ਹੋ ਰਹੇ ਨੇ, ਬਾਈ ਨੇਮ ਉਹਨਾਂ ਬੰਦਿਆਂ ਤੇ ਪਰਚਾ ਦੇਵਾਂਗੇ। ਸਾਡਾ ਉਹਨਾਂ ਬੰਦਿਆਂ ਨਾਲ ਲੈਣ ਦੇਣ ਹੀ ਕੋਈ ਨਹੀਂ।
ਤੁਸੀਂ ਚਾਹੁੰਦੇ ਹੋ ਕਿ ਉਹ ਜੋ ਸਕਰੀਨਸ਼ਾਟ ਨੇ WhatsApp ਦੇ ਜਿਹੜੇ ਸਾਰੇ ਮੀਡੀਆ 'ਚ ਹੁਣ ਫੈਲੇ ਹੋਏ ਨੇ, ਬਿਕਰਮ ਸਿੰਘ ਮਜੀਠੀਆ ਵੀ ਉਹ ਦਿਖਾ ਚੁੱਕੇ ਨੇ, ਕਿ ਉਹਨਾਂ ਨੰਬਰਾਂ ਦੀ ਬਕਾਇਦਾ ਤਫਤੀਸ਼ ਹੋਵੇ, ਉਹਨਾਂ ਬੰਦਿਆਂ ਦੀ ਪਛਾਣ ਹੋਵੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ?
ਅਸੀਂ ਚਾਹੁੰਦੇ ਆ ਜੀ, ਪਰ ਉਹਨਾਂ ਕੋਈ ਕੋਈ ਵਾਹ ਵਾਸਤਾ ਨਹੀਂ ਉਹਨਾਂ ਬੰਦਿਆਂ ਨਾਲ, ਪਰ ਇਹਨਾਂ ਬੰਦਿਆਂ ਤੇ ਸਾਨੂੰ ਲੱਗਦਾ ਕਾਰਵਾਈ ਹੋਣੀ ਨਹੀਂ, ਕਿਉਂਕਿ ਸਰਕਾਰ ਦੇ ਵੀ
ਤੁਹਾਡੇ ਨਾਲ ਕੋਈ ਵਾਹ ਵਾਸਤਾ ਨਹੀਂ ਉਹਨਾਂ ਦਾ?
ਕਿੰਨਾ ਇਹ ਗੈਰ ਜ਼ਿੰਮੇਵਾਰਾਨਾ ਬਿਆਨ ਹੈ। ਤੁਹਾਡੀ ਵਾਰਸ ਪੰਜਾਬ ਦੇ ਨਾਂ ਦੇ ਉੱਤੇ ਉਹ ਗਰੁੱਪ ਚੱਲਦਾ, ਤੁਸੀਂ ਕਹਿੰਦੇ ਆ ਜੀ ਉਹ ਬੰਦੇ ਇੰਟੈਲੀਜੈਂਸ ਦੇ ਤੇ ਸੀਆਈਡੀ ਦੇ ਆ, ਸਰਕਾਰ ਨੇ ਕਾਰਵਾਈ ਕਰਨੀ ਨਹੀਂ ਤੇ ਸਾਡਾ ਉਹਨਾਂ ਨਾਲ ਕੋਈ ਸੰਬੰਧ ਨਹੀਂ। ਇਹੀ ਗੱਲ ਸੁਖਬੀਰ ਦਾ ਅਕਾਲੀ ਦਲ ਕਹਿੰਦਾ ਸੀ ਵੀ ਸਾਡਾ ਜਥੇਦਾਰ ਹਵਾਰਾ ਸਾਹਿਬ ਨਾਲ ਕੋਈ ਸੰਬੰਧ ਨਹੀਂ, ਉਹ ਅੱਤਵਾਦੀ ਹੈ, ਜਿਹੜੇ ਸਿੱਖ ਕੋਈ ਇਨਸਾਫ ਮੰਗ ਰਹੇ ਆ, ਕੋਈ ਬੰਦੀ ਸਿੰਘਾਂ, ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ, ਸਾਡਾ ਸਿੱਖਾਂ ਦੇ ਕਿਸੇ ਮਸਲੇ ਨਾਲ ਕੋਈ ਸੰਬੰਧ ਨਹੀਂ। ਇਹੀ ਗੱਲ ਉਹ ਕਹਿੰਦੇ ਸੀ ਤੇ ਇਹੀ ਗੱਲ ਅੱਜ ਤੁਸੀਂ ਕਹਿਣੀ ਸ਼ੁਰੂ ਕਰ ਦਿੱਤੀ ਹੈ। ਜਦੋਂ ਗੱਲ ਤੁਹਾਡੇ ਵੱਲ ਨੂੰ ਆਉਣ ਲੱਗ ਗਈ, ਅੱਜ ਤੁਸੀਂ ਕਿਹਾ ਵੀ ਅਸੀਂ ਸਾਈਬਰ ਸੈੱਲ 'ਚ ਦਰਖਾਸਤ ਵੀ ਦੇਵਾਂਗੇ ਤੇ ਅਸੀਂ ਸਾਰਾ ਕੁਝ ਕਰਾਂਗੇ। ਜਦੋਂ ਤਰਸੇਮ ਸਿੰਘ ਦੀ ਬੇਟੇ ਦੀ ਰਿਕਾਰਡਿੰਗ ਕਰਨ ਵਾਲਾ ਸੁਖਪ੍ਰੀਤ ਹਰੀਨੋ ਕਹਿੰਦਾ ਵੀ ਇਹ ਗੱਲ ਮੇਰੇ ਨਾਲ ਹੋ ਰਹੀ ਹੈ ਤੇ ਕਰਾਓ ਇਹ ਇਸ ਚੀਜ਼ ਦੀ ਜਾਂਚ, ਤੁਸੀਂ ਕਹਿੰਦੇ ਵੀ ਇਹ ਚੀਜ਼ਾਂ ਏ ਆਈ ਨਾਲ ਤਿਆਰ ਹੋਈਆਂ। ਜਦੋਂ ਤੁਸੀਂ ਏ ਆਈ ਨਾਲ ਤਿਆਰ ਹੋਣ ਦੀ ਗੱਲ ਕਰਦੇ ਹੋ, ਉਹ ਉਦੋਂ ਨੂੰ ਇੱਕ ਹੋਰ ਵੀਡੀਓ ਕੱਢ ਦਿੰਦੇ ਆ। ਤੇ ਆਹ ਸੁਣ ਲਓ ਉਹ ਵੀਡੀਓ। ਤੁਸੀਂ ਕਿਸੇ ਗੱਲ ਤੇ ਕੋਈ ਠੋਸ ਜਵਾਬ ਤਾਂ ਦਿਓ।
ਜਿਹਨੂੰ ਵੀ ਇਹ ਚੀਜ਼ ਦਾ ਦੁੱਖ ਗੱਲ ਜੇ ਮੇਰੇ ਕੋਲ ਹੋਣ ਨਾ ਤੇ ਮੈਂ ਤੈਨੂੰ ਜਿੰਨੇ ਤੇ- ਤੇਰੇ ਬਣਦੇ ਉਹ ਤੂੰ ਮੇ- ਮੇਰੀ ਸੋਚ ਹੋਰ ਹਿਸਾਬ ਦੀ ਸੀ, ਪਰ ਇਹਨਾਂ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ ਮੇਰਾ ਸਾਰਾ। ਮੇਰਾ ਮੈਂ ਮੈਂ ਕਮ ਸੇ ਕਮ ਦੋ ਲੱਖ ਤੇ ਦਸ ਹਜ਼ਾਰ ਦਰਾਮ ਕੋਲੋਂ ਕਿਸੇ ਦੂਜੇ ਬੰਦੇ ਕੋਲ ਲੈ ਕੇ ਲਾਇਆ ਹੈ ਟਰਾਂਸਪੋਰਟ 'ਚ। ਉਹ ਵੀ ਉਹ ਵੀ ਦ- ਦਬਾਤਾ ਇਹਨਾਂ ਨੇ ਇਹਨਾਂ ਨੇ ਕੁੜੀ ਆ ਕਹਿੰਦਾ ਮੇਰਾ ਤੇ ਇਹ ਮੈਂ ਤੇ ਚਾਲੀ ਸਾਲ ਦੀ ਜ਼ਿੰਦਗੀ 'ਚ ਬਾਹਰ ਕ- ਰਹਿ ਕੇ ਕੱਟੇ ਆ, ਕਦੀ ਕਿਸੇ ਕੋਲ ਉਂਗਲੀ ਨਹੀਂ ਵਿਖਾਈ, ਕਿਸੇ ਦਾ ਇੱਕ ਰੁਪਈਆ ਨਹੀਂ ਕਿ ਕੋਈ ਕਿ ਕਹਦੇ ਬੰਦਾ ਵੀ ਆ- ਆ- ਹੈਂ।
ਬਾਬਾ ਜੀ, ਇਸੇ ਗੱਲ ਕਰਕੇ ਮੈਂ ਤੁਹਾਨੂੰ ਫੋਨ ਸ਼ਰਮੋ ਸ਼ਰਮੀ ਨਹੀਂ ਕਰਦਾ ਸੀਗਾ ਵੀ ਚਲੋ ਤੁਸੀਂ ਮੈਨੂੰ ਪਤਾ।
ਇਹ ਇਹ ਕਰਕੇ ਮੈਂ ਤੇ ਹੁਣ ਇਹ ਇੱਥੇ ਮਈ ਇਹਨਾਂ ਨੇ ਮੈਨੂੰ ਨਾ ਕਲੀਅਰ ਕਰ ਦਿੱਤਾ ਮੈਂ ਮੈਂ ਹੁਣ ਨਾ ਤੇ ਇਹ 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 ਨਾ ਇਹ।
ਤੁਹਾਨੂੰ ਜਲੀਲ ਕਰ ਦਿੱਤਾ ਤੇ ਤੁਸੀਂ ਪੰਜਾਬ ਨੂੰ ਕਿਉਂ ਜਲੀਲ ਕਰਾ ਰਹੇ ਹੋ? ਕੌਮ ਨੂੰ ਜਲੀਲ ਕਿਉਂ ਕਰਾ ਰਹੇ ਹੋ?
ਇੱਕ ਸੌ ਪੈਂਹਠ।
ਤੁਸੀਂ ਚਾਲੀ ਸਾਲ ਕਾਂਗਰਸ ਦੀ ਪੰਡ ਸਿਰ ਤੇ ਚੱਕੀ ਰੱਖੀ ਤੇ ਹੁਣ ਤੁਹਾਨੂੰ ਪੰਥ ਦੀ ਪੰਡ ਦਾ ਇਹ ਜਗ ਪਿਆ। ਤੁਸੀਂ ਝੂਠ ਤੇ ਝੂਠ ਬੋਲਦੇ ਆ, ਉਦੋਂ ਨੂੰ ਤੁਹਾਡੀ ਕੋਈ ਹੋਰ ਵੀਡੀਓ ਜਾਰੀ ਕਰ ਦਿੰਦੇ ਆ। ਉਦੋਂ ਮੈਂ ਤੁਹਾਡੇ ਜ਼ਿਕਰ ਕੀਤਾ ਸੀ ਨਾ ਵੀ ਤਿੰਨ ਵੀਡੀਓ, ਇੱਕ ਕਾਰ 'ਚ ਬੈਠੇ ਦੀ ਪੀਂਦੇ ਦੀ ਹੈ, ਇੱਕ ਜੂੜਾ ਖੁੱਲਿਆ ਹੋਇਆ ਤੇ ਇੱਕ ਹਰੇ ਰੰਗ ਦੀ ਪਿਆਲੀ ਹੈ ਜਿੱਥੇ ਇਹ ਲਾਈਨਾਂ ਬਣਾ ਰਿਹਾ। ਉਹ ਉਹ ਅਗਲਿਆਂ ਨੇ ਤੁਹਾਡੀਆਂ ਉਹ ਵੀ ਕੱਢ ਕੇ ਅੱਗੇ ਰੱਖਤੀਆਂ। ਹੁਣ ਤਾਂ ਤੁਹਾਡੇ ਨਸ਼ੇ ਵਾਲੇ ਵੀ ਸਾਰੇ ਜਿਹੜੇ ਜਿਹੜੇ ਤੁਹਾਡੇ ਪ੍ਰੋਗਰਾਮ ਸੀ, ਮੇਰਾ ਖਿਆਲ ਉਹ ਵੀ ਤੁਹਾਨੂੰ, ਚਲੋ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ, ਕਿਸੇ ਦੀਆਂ ਨਿੱਜੀ ਇਸ ਤਰ੍ਹਾਂ ਦੀਆਂ ਖਿੱਲੀ ਨਹੀਂ ਉਡਾਉਣੀ ਚਾਹੀਦੀ। ਤੇ ਮੈਂ ਮਜੀਠੀਆ ਸਾਹਿਬ ਨੂੰ ਵੀ ਬੇਨਤੀ ਕਰਦਾ, ਤੇਰੇ ਕਿਰਦਾਰ ਦੇ ਵਿੱਚ ਤੇ ਆਹ ਜਿਹੜਾ ਹਰਪ੍ਰੀਤ ਵਾਲਾ ਕਿਰਦਾਰ ਆ, ਕੋਈ ਬਹੁਤਾ ਫਰਕ ਨਹੀਂ। ਇਹ ਤਾਂ ਪੀਂਦਾ ਤੇ ਤੂੰ ਤੂੰ ਤਾਂ ਤੂੰ ਐਂ ਕਰ, ਜੇ ਤੇਰੇ 'ਚ ਹਿੰਮਤ ਹੈ ਨਾ, ਤੇਰੇ 'ਚ ਜੁਰਤ ਹੈ, ਮੈਂ ਇੱਕ ਜ਼ਿੰਮੇਵਾਰੀ ਨਾਲ ਕਹਿ ਰਿਹਾ ਇੱਕ ਸਾਬਕਾ ਪੁਲਿਸ ਅਫਸਰ, ਤੂੰ ਸੱਤੇ ਤੇ ਪਿੰਦੇ ਨੂੰ ਸੱਦ ਇੱਥੇ। ਜਦੋਂ ਚੰਨੀ ਦੀ ਸਰਕਾਰ ਵੇਲੇ ਤੇਰੇ ਤੇ ਪਰਚਾ ਦੇਣ ਲੱਗੇ ਨਾ, ਰੁਕਾਵਟਾਂ ਇਹੀ ਪੈਂਦੀਆਂ ਸੀ। ਉਹ ਦੋ ਅਫਸਰ ਇਸੇ ਕਰਕੇ ਭੱਜੇ ਉਦੋਂ, ਇੱਕ ਤਾਂ ਜਾ ਕੇ ਦਾਖਲ ਹੀ ਹੋ ਗਿਆ ਸੀ ਹਸਪਤਾਲ 'ਚ। ਮੈਂ ਤਿੰਨ ਦਿਨ ਉੱਥੇ ਹੀ ਰਿਹਾ, ਉਹਨਾਂ ਚਾਰ ਦਿਨ ਉੱਥੇ ਚੰਡੀਗੜ੍ਹ ਹੀ, ਜਿੱਥੇ ਸਾਰਾ ਇਹ ਚੱਲ ਰਿਹਾ ਸੀ ਪ੍ਰੋਗਰਾਮ। ਤੇਰਾ ਲਿੰਕ ਜੁੜਦਾ ਸੱਤੇ ਪਿੰਦੇ ਨਾਲ, ਉਹਨਾਂ ਦਾ ਲਿੰਕ ਜੁੜਦਾ ਅੱਗੇ ਤੀਜੇ ਬੰਦੇ ਨਾਲ। ਜੇ ਤੇਰੇ 'ਚ ਹੈ ਨਾ ਅਣਖ ਤੇ ਗੈਰਤ, ਤੂੰ ਲੋਕਾਂ ਨੂੰ ਆਏ ਆਏ ਕਰਕੇ ਦੱਸਦਾ, ਸੱਦ ਸੱਤੇ ਤੇ ਪਿੰਦੇ ਨੂੰ, ਤੇਰੇ ਲਿੰਕ ਨਾ ਜੁੜ ਜਾ ਜੁੜਨ ਜਾਂ ਮੈਂ ਨਾ ਫਿਰ ਬਿਆਨ ਦੇਊਂਗਾ ਮੈਂ ਆਪਦਾ। ਤੇ ਜੇ ਇਹ ਗੱਲ ਹੋਵੇ ਝੂਠ ਤੇ ਇਹਦਾ ਸਬੰਧ ਨਾ ਸੱਤੇ ਪਿੰਦੇ ਨਾਲ ਨਿਕਲੇ, ਇਹਦੀਆਂ ਸਕਾਊਟ ਗੱਡੀਆਂ ਉਹ ਵਰਤਦੇ ਰਹੇ ਇੱਥੇ ਆ ਕੇ ਪੰਜਾਬ 'ਚ, ਜਿਹੜੀ ਇਹਦੀ ਸਕਾਊਟ ਚੱਲਦੀ ਸੀ। ਤੇ ਜੇ ਇਹ ਝੂਠ ਹੋਵੇ ਗੱਲ, ਇਹ ਨਾ ਨਿਕਲੇ ਬੰਦਾ ਤੁਹਾਡਾ ਗਿਲਟੀ ਨਸ਼ੇ ਦੇ ਵਿੱਚ, ਮੈਂ ਤੁਹਾਨੂੰ ਆਪਣੇ ਆਪ ਨੂੰ ਤੁਹਾਡੇ ਹਵਾਲੇ ਕਰ ਦੂੰਗਾ, ਜਿਹੜੀ ਮਰਜ਼ੀ ਮੈਨੂੰ ਸਜ਼ਾ ਦਿਆ ਜੀ। ਇਹ ਚਲੋ ਕਿਸੇ ਦੀ ਔਲਾਦ ਮਾੜੀ ਨਿਕਲਣੀ, ਮੇਰੀ ਤਰਸੇਮ ਸਿੰਘ ਨੂੰ ਵੀ ਬੇਨਤੀ ਹੈ, ਜੇ ਤੇਰੀ ਐਡੀ ਔਲਾਦ ਮਾੜੀ ਹੈ ਨਾ ਤੇ ਇਹਨੂੰ ਪੰਥ ਤੇ ਨਾ ਮੜ, ਇਹਨੂੰ ਘਰੇ ਰੱਖ। ਤੂੰ ਚਾਲੀ ਸਾਲ ਕਾਂਗਰਸ ਦਾ ਟੋਕਰਾ ਸਿਰ ਤੇ ਚੱਕੀ ਰੱਖਿਆ ਤੇ ਅੱਜ ਤੈਨੂੰ ਪੰਥ ਦਾ ਇਹ ਜਾਗ ਪਿਆ। ਮੈਂ ਕਹਿੰਦਾ ਪੰਜਾਬ ਦੇ ਲੋਕੋ, ਪੰਜਾਬ ਦੀ ਉਹ ਨੌਜਵਾਨੀਏ, ਆਹ ਲੋਕ ਆ ਜਿਹੜੇ ਤੁਹਾਨੂੰ ਕਹਿੰਦੇ ਆ ਵੀ ਇਹ ਸੀ I D ਦੇ ਤੇ ਸਾਡਾ ਇਹਨਾਂ ਨਾਲ ਸੰਬੰਧ ਕੋਈ ਨਹੀਂ। ਉਸ ਵੇਲੇ ਉਹ ਕਹਿੰਦੇ ਸੀ ਵੀ ਸਾਡਾ ਜਿਹੜੇ ਜੇਲ੍ਹਾਂ 'ਚ ਬੈਠੇ ਇਹਨਾਂ ਨਾਲ ਸਾਡਾ ਸੰਬੰਧ ਕੋਈ ਨਹੀਂ।
ਹੁਣ ਮੈਂ ਇਮਾਨ ਸਿੰਘ ਖਾਰੇ ਨੂੰ ਇੱਕ ਗੱਲ ਪੁੱਛਦਾ, ਸੰਬੰਧ ਤੇਰਾ ਇਸ ਐਡਮਨ ਗਰੁੱਪ ਨਾਲ ਕੋਈ ਨਹੀਂ, ਤੇ ਕੁਲਵੰਤ ਸਿੰਘ ਰਾਊਕੇ ਦਾ ਭਤੀਜਾ ਇਹਦੇ ਵਿੱਚ ਮਹਾ ਸਿੰਘ, ਕੁਲਵੰਤ ਸਿੰਘ ਰਾਊਕੇ ਨਾਲ ਤੁਹਾਡਾ ਕੀ ਰਿਸ਼ਤਾ ਹੈ ਅੰਮ੍ਰਿਤਪਾਲ ਦਾ? ਤੇ ਉਹਦਾ ਭਤੀਜਾ ਦੱਸੋ ਵੀ ਉਹ ਸੀਆਈਡੀ ਦਾ ਜਾਂ ਇੰਟੈਲੀਜੈਂਸ ਦਾ, ਇਹ ਹੁਣ ਤੁਸੀਂ ਕਲੀਅਰ ਕਰਿਓ। ਤੁਸੀਂ ਬੱਚਿਆਂ ਵਾਲੀਆਂ ਗੱਲਾਂ ਕਰ ਰਹੇ ਹੋ। ਪੰਥ ਦਾ ਰਾਹ ਬੜਾ ਵਿਖੜਾ ਪੈਂਡਾ ਪੰਥ ਦਾ ਇਸ ਵੇਲੇ, ਤੇ ਤੁਸੀਂ ਖਿੱਲੀ ਉਡਾ ਰਹੇ ਹੋ ਬਹਿ ਕੇ ਚੈਨਲਾਂ ਦੇ ਉੱਤੇ। ਉਹ ਸਿਆਣਾ ਬਿਆਣਾ ਬੰਦਾ ਜਿਹੜਾ ਦੋ ਤਿੰਨ ਵਾਰੀ ਪੰਜਾਬ ਦਾ ਐਮਐਲਏ ਰਹਿ ਚੁੱਕਿਆ, ਕੋਈ ਉਹਦੇ ਵਿੱਚ ਸੁਹਿਰਦਤਾ ਨਹੀਂ ਦਿਸਦੀ, ਕੋਈ ਉਹਦੇ 'ਚ ਸੀਰੀਅਸ। ਪੰਜਾਬ ਦੇ ਤਾਂ ਹਾਲਾਤ ਇਹੋ ਜਿਹੇ ਬਣੇ ਪਏ, ਸਾਡੇ ਤਾਂ ਸਿਆਣੇ ਇਨਸਾਨ ਦੀ ਤਾਂ ਰੋਟੀ ਨਹੀਂ ਗਲ ਥਾਣੀ ਲੰਘਦੀ। ਹੱਸਣਾ ਤੇ ਖੁਸ਼ੀਆਂ ਮਨਾਉਣੀਆਂ ਤਾਂ ਦੂਰ ਦੀ ਗੱਲ ਹੈ। ਜਿਹੜਾ ਮਾੜਾ ਜਿਹਾ ਪੰਥ ਦੇ ਤੇ ਪੰਜਾਬ ਦੇ ਤੇ ਗੁਰਮਤਿ ਦੀ ਗੱਲ ਬਾਰੇ ਜਾਣਦਾ ਹੈ, ਜਿਹੜੇ ਪੰਜਾਬ ਦੇ ਸਾਡੇ ਇਸ ਵੇਲੇ ਹਾਲਾਤ ਹੈ। ਅੱਜ ਤੁਹਾਡੇ ਉੱਥੇ ਅਟੈਕ ਹੋਇਆ ਪਹਿਲਗਾਮ, ਪੁਲਵਾਮਾ ਤੋਂ ਲੈ ਕੇ ਕਿੰਨੇ ਅਟੈਕ ਹੋਏ, ਉਦੋਂ ਹੀ ਕਿਉਂ ਹੁੰਦੇ ਜਦੋਂ ਕਿਸੇ ਨਾ ਕਿਸੇ ਸਟੇਟ 'ਚ ਚੋਣਾਂ ਹੁੰਦੀਆਂ? ਉਹਦੇ ਵਿੱਚ ਸਾਡੇ ਉੱਤੇ ਧਾਰਮਿਕ ਕੀ ਅਸਰ ਪਿਆ, ਸਾਡੇ ਤੇ ਸਮਾਜਿਕ ਅਸਰ ਕੀ ਪਿਆ, ਸਾਡੇ ਤੇ ਆਰਥਿਕ ਅਸਰ ਕੀ ਪਿਆ, ਇਹਦੇ ਤੇ ਤੁਹਾਡੀ ਸਭ ਦੀ ਜ਼ਬਾਨ ਬੰਦ ਆ, ਕੋਈ ਨਹੀਂ ਤੁਹਾਡਾ ਬੋਲ ਰਿਹਾ। ਗੁਜਰਾਤ ਦੇ ਬਾਰਡਰ ਖੁੱਲੇ ਆ, ਬੰਬੇ ਦੇ ਬਾਰਡਰ ਰਾਹੀਂ ਸਮੁੰਦਰ ਦੀ ਪੋਰਟ ਦੇ ਰਾਹੀਂ ਉੱਥੇ ਲੈਣ ਦੇਣ ਹੋ ਰਿਹਾ। ਤੁਹਾਡੇ ਅਗਲੇ ਨੇ ਬਾਰਡਰ ਬੰਦ ਕਰਤੇ, ਤੁਹਾਡੇ ਬਾਬੇ ਨਾਨਕ ਦਾ ਰਾਹ ਹੀ ਬੰਦ ਕਰਤਾ। ਸਾਡੇ ਤਾਂ ਆਤਮਾ ਨਨਕਾਣਾ ਸਾਹਿਬ ਪਈ ਆ, ਸਾਡਾ ਤਾਂ ਸਾਡੀ ਰੂਹ ਕਰਤਾਰਪੁਰ ਸਾਹਿਬ 'ਚ ਪਈ ਆ। ਐਡੇ ਯਾਰ ਤੁਸੀਂ ਬੇਫਿਕਰ ਤੇ ਹੋਸ਼ੇ ਲੀਡਰ ਹੋ, ਤੇ ਆਹ ਲੀਡਰਸ਼ਿਪ ਆ ਜਿਹੜੀ ਸਾਨੂੰ ਇਦੋਂ ਅੱਗੇ ਅਗਵਾਈ ਕਰ ਰਹੀ ਸਾਡੀ, ਜਿਹਨੂੰ ਇਹ ਨਹੀਂ ਪਤਾ ਵੀ ਅਸੀਂ ਬਿਆਨ ਕੀ ਦੇਣਾ। ਫਿਰ ਗਾਤਰੇ ਪਾ ਕੇ ਤੁਸੀਂ ਝੂਠ ਬੋਲ ਰਹੇ ਹੋ ਐਡੇ ਐਡੇ। ਤੁਸੀਂ ਕਦੇ ਏ ਆਈ ਦੀਆਂ ਗੱਲਾਂ ਕੀਤੀਆਂ, ਉਹਨਾਂ ਨੇ ਤੁਹਾਡੀ ਆਪਦੀ ਕੱਢ ਕੇ ਰੱਖਤੀ ਤੁਹਾਡੀ ਅੱਗੇ। ਤੁਸੀਂ ਕਹਿੰਦੇ ਮੇਰੀ ਔਲਾਦ ਔਲਾਦ ਐਡੀ ਨਿਕੰਮੀ ਹੈ, ਤੇ ਕੀ ਗੱਲ ਨਿਕੰਮੀ ਔਲਾਦ ਪੰਥ ਤੇ ਮੜਨੀ ਹੈ? ਇਹ ਅਮਰਵੇਲ ਪੰਥ ਦੇ ਉੱਤੇ ਸਿੱਟਣੀ ਹੈ ਜਿਹੜੀ ਤਾਂ ਅੱਗੇ ਨਹੀਂ ਮਸਾਂ ਲੈ ਰਹੀ। ਮੈਂ ਅੱਜ ਤੁਹਾਨੂੰ ਤੁਹਾਡੇ ਮੈਨੂੰ ਕਾਫੀ ਵੀਰਾਂ ਦੇ ਫੋਨ ਆਏ ਵੀ ਤੁਸੀਂ ਕਿਤੇ ਬੀਜੇਪੀ ਤਾਂ ਨਹੀਂ ਚਲੇ ਜਾਓਗੇ, ਤੁਸੀਂ ਕਿਤੇ ਬੀਜੇਪੀ ਦੀ ਬੋਲੀ ਤਾਂ ਨਹੀਂ ਬੋਲਦੇ। ਮੈਂ ਤੁਹਾਨੂੰ ਸੰਤ ਜਰਨੈਲ ਸਿੰਘ ਦੀ ਪੱਗ, ਉਹ ਮੇਰੇ ਘਰੇ ਤਸਵੀਰ ਲੱਗੀ ਆ, ਮੈਂ ਆ ਪੱਗ ਦੀ ਕਸਮ ਖਾ ਕੇ ਕਹਿੰਦਾ ਤੁਸੀਂ ਬੀਜੇਪੀ ਦੀ ਗੱਲ ਕਰਦੇ ਨੇ, ਮੈਂ ਮਰਿਆ ਪਿਆ ਵਾ ਉਸ ਰਾਹ ਨਾ ਦੇਖਾਂ। ਮੈਂ ਮੇਰੀ ਲਾਸ਼ ਵੀ ਪਈ ਹੋਵੇ ਨਾ ਤਾਂ ਕੋਈ ਬੀਜੇਪੀ ਦਾ ਬੰਦਾ ਉੱਥੇ ਆਏ ਖੜ ਜੇ, ਮੈਂ ਕਹਿੰਦਾ ਵੀ ਮੈਂ ਉਹ ਤੋਂ ਪਹਿਲਾਂ ਮਰਿਆ ਵਿਆ ਇਹ ਰਾਹ ਨਾ ਦੇਖਾਂ, ਜਿਉਂਦੇ ਤਾਂ ਗੱਲ ਹੀ ਛੱਡੋ ਤੁਸੀਂ। ਨਾ ਮੈਂ ਕਾਂਗਰਸ ਦਾ ਰਾਹ ਦੇਖਾਂ। ਜਦੇ ਕਾਂਗਰਸ ਨੇ ਸਾਡੇ ਤੇ ਫੌਜ ਦਾ ਫੌਜ ਚੜਾਈ ਹੈ ਨਾ, ਸਾਨੂੰ ਦੁਸ਼ਮਣ ਮੰਨ ਕੇ ਚੜਾਈ ਆ, ਤੇ ਸਾਡਾ ਅਕਾਲ ਤਖਤ ਸਾਹਿਬ ਦੁਸ਼ਮਣ ਟਾਰਗੇਟ ਸੀ ਫੌਜ ਦਾ, ਤੇ ਉੱਥੇ ਬੈਠੇ ਹੋਏ ਸਿੱਖ ਦੁਸ਼ਮਣ ਮੰਨ ਕੇ ਫੌਜ ਫੌਜੀ ਕਾਰਵਾਈ ਹੁੰਦੀ। ਫੌਜ ਦੀ ਕਾਰਵਾਈ ਦੁਸ਼ਮਣ ਦੇਸ਼ਾਂ ਤੇ ਹੁੰਦੀ ਹੈ, ਦੁਸ਼ਮਣ ਲੋਕਾਂ ਤੇ ਹੁੰਦੀ ਹੈ, ਆਪਦੇ ਲੋਕਾਂ ਤੇ ਕਦੇ ਨਹੀਂ ਹੁੰਦੀ। ਤੇ ਹਮਲਾ ਕਰਾਉਣ ਵਾਲੇ ਪਿੱਛੇ ਬੀਜੇਪੀ ਵਾਲੇ ਸੀ। ਮਾਈ ਕੰਟਰੀ ਮਾਈ ਲਾਈਫ 'ਚ ਸਬੂਤ ਪਏ ਅਡਵਾਨੀ ਨੇ ਲਿਖੇ ਹੋਏ ਵੀ ਅਸੀਂ ਉਹਨੂੰ ਦੁਰਗਾ ਮਾਤਾ ਦਾ ਖਿਤਾਬ ਦਿੱਤਾ। ਚੁਰਾਸੀ ਦੇ ਵਿੱਚ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ, ਕਿੰਨੇ ਆਰ ਐਸ ਐਸ ਦੇ, ਵਿਸ਼ਵ ਹਿੰਦੂ ਪ੍ਰੀਸ਼ਦ ਦੇ ਤੇ ਹਿੰਦੂ ਰਾਸ਼ਟਰ ਕਹਿਣ ਵਾਲੇ ਕਿੰਨੇ ਬੰਦੇ ਆ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ? ਤੀਹ ਦੇ ਕਰੀਬ ਮੁਕੱਦਮੇ ਦਰਜ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਨਿਰੋਲ ਇਹਨਾਂ ਦੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦੀ ਪੁਸ਼ਤ ਪਨਾਹੀ ਬੀਜੇਪੀ ਨੇ ਕੀਤੀ। ਇਹਨਾਂ ਦੋਨਾਂ ਪਾਰਟੀਆਂ ਦੇ ਤਾਂ ਮੈਂ ਮਰਿਆ ਪਿਆ ਨਹੀਂ ਝਾਕਦਾ ਯਾਰ, ਜਿਉਂ ਤੱਕ ਗੱਲ ਛੱਡੋ ਤੁਸੀਂ। ਰਹੀ ਗੱਲ ਆਮ ਆਦਮੀ ਪਾਰਟੀ ਦੀ, ਠੀਕ ਆ, ਮੇਰੀ ਉਹਦੇ ਵਿੱਚ ਜਿਹੜੇ ਕੋਈ ਚੰਗੇ ਅਹੁਦਿਆਂ ਤੇ ਬੈਠੇ ਲੋਕ ਆ, ਮੇਰੀ ਉਹਨਾਂ ਨਾਲ ਨਿੱਜੀ ਯਾਰੀ ਦੋਸਤੀ ਆ, ਪਾਰਟੀ ਨਾਲ ਕੋਈ ਮਤਲਬ ਨਹੀਂ। ਅੱਜ ਤੱਕ ਇੱਕ ਵੀ ਕੰਮ ਉਹਨਾਂ ਤੋਂ ਲਿਆ ਹੋਵੇ ਸਰਕਾਰ ਦੇ ਤੌਰ ਤੇ, ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇਵੇ, ਮੇਰਾ ਨਾ ਸਿਆਸਤ ਵਾਲਾ ਰਾਹ, ਮੇਰਾ ਤਾਂ ਰਸਤਾ ਮੈਂ ਆਪਦੀ ਕੌਮ ਦੇ ਬੱਚੇ ਸਾਂਭ ਲਵਾਂ, ਜਿੰਨੇ ਮੈਥੋਂ ਪੜ੍ਹਾਏ ਜਾਂਦੇ ਮੈਂ ਪੜ੍ਹਾ ਲਵਾਂ, ਮੇਰਾ ਤਾਂ ਰਸਤਾ ਹੀ ਹੋਰ ਹੋ ਗਿਆ। ਮੈਥੋਂ ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ। ਬਿਮਾਰ ਲੋਕ ਰੋਜ਼ ਇੱਕ ਦੋਆਂ ਦੇ ਮੈਂ ਮਦਦ ਨਾਲ ਜਾਣਾ ਆਉਣਾ ਕਰਾਉਣਾ। ਕੋਈ ਮਸ਼ਹੂਰੀ ਖੱਟਦਾ ਬਦਨਾਮੀ ਕਰਕੇ, ਕਿਸੇ ਦੀ ਮਸ਼ਹੂਰੀ ਹੁੰਦੀ ਆ ਕਤਲ ਕਰਕੇ ਤੇ ਕਿਸੇ ਦੀ ਮਸ਼ਹੂਰੀ ਹੁੰਦੀ ਆ ਚੰਗੇ ਕੰਮ ਕਰਕੇ, ਭਗਤੀ ਗੁਣਾ ਕਰਕੇ। ਮੈਂ ਕਹਿੰਦਾ ਸਾਨੂੰ ਰੱਬ ਭਗਤੀ ਗੁਣਾ ਵਾਲੇ ਰਾਹ ਤੇ ਚਲਾ ਦੇਵੇ, ਸਾਨੂੰ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ। ਨਾ ਮੈਂ ਸਿਆਸਤ ਦਾ ਚਾਹਵਾਨ, ਨਾ ਮੈਨੂੰ ਕੋਈ ਇਹੋ ਜਿਹੀ ਕੋਈ ਇਹੋ ਜਿਹੀ ਪੂਛ ਦੀ ਲੋੜ ਆ ਵੀ ਮੇਰੇ ਮਗਰ ਕੋਈ ਪ੍ਰਧਾਨਗੀ ਦੀ ਪੂਛ ਲੱਗੀ ਹੋਵੇ, ਮੇਰੇ ਮਗਰ ਉਹਦੀ ਲੱਗੀ ਹੋਵੇ। ਮੇਰਾ ਤਾਂ ਰਾਹ ਸੇਵਾ ਤੇ ਪੜ੍ਹਾਈ ਵਾਲਾ। ਮੇਰੀ ਕੌਮ ਦੇ ਬੱਚੇ ਪੜ੍ਹ ਲਿਖ ਜਾਣਗੇ ਤੇ ਕੌਮ ਦੀ ਦੁਰਦਸ਼ਾ ਸੁਧਰ ਜੂਗੀ। ਇਹੋ ਜਿਹੇ ਬੇਤੁਕੇ ਲੀਡਰ ਜਿਹਦੇ ਜਿਹੜੇ ਸਾਡੇ ਅੱਜ ਤੋਂ ਸਰਦਾਰ ਕਪੂਰ ਸਿੰਘ ਦਾ ਦਰਦ ਵੀ ਉਹੀ ਸੀ ਤੇ ਅੱਜ ਮੇਰਾ ਵੀ ਦਰਦ ਉਹੀ ਆ। ਅਸੀਂ ਆਪਣੇ ਵਿੱਚੋਂ ਸੁਹਿਰਦ, ਆਪਣੇ ਵਿੱਚੋਂ ਸਮਝਦਾਰ, ਸਿਆਣੀ ਲੀਡਰਸ਼ਿਪ ਕੱਢ ਹੀ ਨਹੀਂ ਸਕੇ। ਸਰਦਾਰ ਕਪੂਰ ਸਿੰਘ ਕਹਿੰਦਾ ਸੀ ਸਿੱਖਾਂ ਦੇ ਵਿੱਚ ਸਿਆਣੇ ਅਤੇ ਅਕਲਮੰਦ ਬੰਦੇ ਦਾ ਕੰਮ ਹੀ ਕੋਈ ਨਹੀਂ ਇੱਥੇ, ਕਿਉਂਕਿ ਸਾਡਾ ਦਿਮਾਗੀ ਲੈਵਲ ਇਹਨਾਂ ਲੋਕਾਂ ਨੇ ਇਸ ਪੱਧਰ ਦਾ ਲੈ ਆਂਦਾ। ਸਾਨੂੰ ਪੰਜ ਸੌ ਰੁਪਈਆ ਕੋਈ ਕਲਰਕ ਲੈਂਦਾ ਦਿਸ ਗਿਆ, ਉਹ ਅਸੀਂ ਕਹਿੰਦੇ ਜੀ ਬੜਾ ਵੱਡਾ ਰਿਸ਼ਵਤਖੋਰ ਆ। ਕੋਈ ਹਜ਼ਾਰ ਦੋ ਹਜ਼ਾਰ ਲੈਂਦਾ ਪਟਵਾਰੀ ਫੜਿਆ ਗਿਆ, ਬੜਾ ਵੱਡਾ ਰਿਸ਼ਵਤਖੋਰ ਆ। ਕੋਈ ਥਾਣੇਦਾਰ ਪੰਜ ਦਸ ਹਜ਼ਾਰ ਰੁਪਏ ਲੈਂਦਾ ਫੜਿਆ, ਬੜਾ ਵੱਡਾ ਰਿਸ਼ਵਤਖੋਰ ਆ। ਕਿਸੇ ਤੋਂ ਦੋ ਗ੍ਰਾਮ ਪੰਜ ਗ੍ਰਾਮ ਨਸ਼ਾ ਕੋਈ ਪੀਣ ਵਾਲੇ ਤੋਂ ਫੜ ਲਿਆ, ਕਿਸੇ ਨੇ ਸਮਗਲਰ ਫੜ ਲਿਆ। ਇੱਥੇ ਸੌ ਸੌ ਕਰੋੜ ਦੇ ਘੁਟਾਲੇ ਸੁੱਚੇ ਲੰਗਾਹ ਵਰਗਿਆਂ ਦੇ ਪਏ ਆ, ਇੰਨੇ ਇੰਨੇ ਘੁਟਾਲੇ ਤੋਤਾ ਸਿੰਘ ਵਰਗਿਆਂ ਦੇ ਪਏ ਆ। ਪੈਂਤੀ ਸੌ ਕਰੋੜ ਕਰਪਸ਼ਨ ਦਾ ਕੇਸ ਬਾਦਲ ਸਾਹਿਬ ਦਾ ਚੱਲਿਆ, ਉਹ ਬਰੀ ਨਹੀਂ ਹੋਇਆ। ਉਹ ਸੁਮੇਧ ਸਿੰਘ ਸੈਣੀ ਨੂੰ ਸਿੱਖਾਂ ਦੇ ਬੱਚਿਆਂ ਦੇ ਕਾਤਲ ਨੂੰ ਕੁਰਸੀ ਉਸ ਕੇਸ ਨੂੰ ਬਰੀ ਕਰਾਉਣ ਦੇ ਇਨਾਮ ਵਜੋਂ ਦਿੱਤੀ ਗਈ। ਮੈਂ ਇੱਕ ਜਿੰਨੀਆਂ ਗੱਲਾਂ ਇੱਕ ਸਾਬਕਾ ਪੁਲਿਸ ਵਾਲੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕੋਈ ਉਹ ਉਹ ਚੱਲਵੀਆਂ ਗੱਲਾਂ ਨਹੀਂ ਕਹਿ ਰਿਹਾ। ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਬਿਆਨ ਪਏ ਆ ਬੀਕੇ ਉੱਪਲ ਦੇ, ਚੱਕ ਲਵੇ ਸਰਕਾਰ ਅੱਜ ਦੀ, ਵੀਡੀਓਗ੍ਰਾਫੀਆਂ ਹੋਈਆਂ ਉਸ ਵੇਲੇ ਦੀਆਂ। ਇਹ ਇਸ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹਨਾਂ ਦੇ ਅਫਸਰਾਂ ਦੇ ਜਵਾਕਾਂ ਨੇ ਲੁੱਟਾਂ ਖੋਹਾਂ ਕੀਤੀਆਂ ਕਰੋੜਾਂ ਦੀਆਂ, ਕਿਹਦੀ ਪੁਸ਼ਤ ਪਨਾਹੀ ਸੀ? ਤੇ ਅੱਜ ਦਾ ਅਕਾਲੀ ਦਲ ਗੋਲੀਆਂ ਨਾਲ ਆਪਦੇ ਨੌਜਵਾਨ ਮਰਵਾ ਰਹੇ ਜਿਹੜੇ ਅੱਜ ਦੇ ਅਕਾਲੀ ਦਲ ਦੇ ਵਾਰਸ ਆ।
ਸਰਕਾਰ ਸਰਕਾਰ ਬੋਲਣ ਨਹੀਂ ਦੇ ਰਹੀ, ਉਹ ਜੇਲ੍ਹਾਂ 'ਚ ਸਟਾ ਰਹੀ ਆ, ਜਿਹੜੇ ਨਵੇਂ ਸਾਡੇ ਆਉਣ ਵਾਲੇ ਲੀਡਰ ਗੋਲੀਆਂ ਮਰਵਾ ਰਹੇ ਆ। ਆਹ ਸਾਡੀ ਸਾਡਾ ਕਿਰਦਾਰ, ਆਹ ਸਾਡੀ ਗੈਰਤ। ਝੂਠ ਦੀ ਬੁਨਿਆਦ ਤੇ ਖੜੀ ਸਿਆਸਤ ਕਿੰਨਾ ਕੁ ਚਿਰ ਟਿਕੂਗੀ? ਅੱਜ ਆਪ ਹੀ ਤੁਸੀਂ ਨੰਗੇ ਹੋ ਰਹੇ ਹੋ। ਤੇ ਰਹੀ ਗੱਲ ਮੇਰੀ, ਮੈਂ ਕਿਹਨੂੰ ਕਿਹਨੂੰ ਮੈਂ ਚੰਗਾ ਸਮਝਦਾ, ਕਿਹੜੀ ਪਾਰਟੀ? ਮੈਂ ਅਕਾਲੀ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਵਾਰਸ ਹਾਂ। ਮੈਨੂੰ ਅਕਾਲੀ ਦਲ ਚਾਹੀ, ਸ਼੍ਰੋਮਣੀ, ਸੌਰੀ ਵਾਹਿਗੁਰੂ, ਮੈਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ। ਉਹ ਚਾਹੀਦਾ ਜਿਹੜਾ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਥੱਲੇ ਉਪਜੇ, ਉੱਥੋਂ ਦੀ ਸ਼ਕਤੀ ਅਕਾਲ ਤਖਤ ਸਾਹਿਬ ਦੀ ਤੇ ਦਰਬਾਰ ਸਾਹਿਬ ਦੀ ਭਗਤੀ ਦੇ ਵਿੱਚੋਂ ਉਜਰ ਉੱਭਰੇ। ਸਾਨੂੰ ਨਹੀਂ ਚਾਹੀਦਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ, ਸਾਨੂੰ ਉਸ ਸ਼੍ਰੋਮਣੀ ਅਕਾਲੀ ਦਲ ਵਿੱਚ ਨਹੀਂ ਚਾਹੀਦੀ ਬੀਬੀ ਜਗੀਰ ਕੌਰ, ਨਹੀਂ ਚਾਹੀਦਾ ਸਾਨੂੰ ਪ੍ਰੇਮ ਸਿੰਘ ਚੰਦੂ ਮਾਜਰਾ, ਨਹੀਂ ਚਾਹੀਦਾ ਸਾਨੂੰ ਮਨਪ੍ਰੀਤ ਸਿੰਘ ਇਆਲੀ ਵਰਗੇ ਜਿਨ੍ਹਾਂ ਨੇ ਸਾਡਾ ਘਾਣ ਹੁੰਦਾ ਵੇਖ ਕੇ ਜ਼ਬਾਨਾਂ ਤੇ ਮੂੰਹ ਚੁੱਪ ਰੱਖੇ। ਇਹਨਾਂ ਨਾਲ ਤਾਂ ਮੈਂ ਸੌ ਦਰਜੇ ਚੰਗਾ। ਮੈਂ ਤੁਹਾਡੇ ਅੱਗੇ ਲੇਟ ਹੀ ਬੋਲਿਆ, ਤੁਹਾਨੂੰ ਬੋਲ ਬੋਲ ਸੱਚ ਤਾਂ ਦੱਸਦਾ। ਔਰ ਉਹ ਲੜਾਈ ਦੇ ਨਾਲ ਖੜਾ, ਕੋਈ ਆਪਦਾ ਇਹ ਨਹੀਂ ਵੇਖਿਆ, ਕੋਈ ਆਪਦਾ ਨਿੱਜੀ ਫਾਇਦਾ ਵੇਖਿਆ, ਆਪਦਾ ਸਭ ਕੁਝ ਦਾਅ ਤੇ ਲਾ ਕੇ, ਸਭ ਕੁਝ ਗਵਾ ਕੇ ਆਪਦੇ ਗੁਰੂ ਦੇ ਰਾਹ ਤੇ ਵਿਖੜੇ ਪਿੰਡ ਦੇ ਤੁਰ ਪਿਆ। ਤੁਹਾਡੇ ਅਸਲੀਅਤ ਸਿੱਖ ਕੌਮ ਦੇ ਅੱਗੇ ਲਿਆ ਕੇ ਰੱਖੀ ਔਰ ਅੱਜ ਵੀ ਰੱਖ ਰਹੇ ਹਾਂ। ਜਿਹੜੇ ਰਖੜੇ ਵਰਗੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਸ਼ਰਾਬ ਪੀਂਦੇ ਆ, ਇਹ ਬੰਦੇ ਤੁਹਾਡੇ ਪੰਥਕ ਹਿੱਤਾਂ ਦੀ ਰਾਖੀ ਕਰਨਗੇ? ਆ ਚੰਦੂ ਮਾਜਰੇ ਵਰਗੇ ਜਿਹੜੇ ਪੋਸ਼ਾਕਾਂ ਲਿਆ ਲਿਆ ਦਿੰਦੇ ਦਰਜੀਆਂ ਦੇ ਬਿਆਨ ਪਏ ਆ ਤਲਵੰਡੀ ਦੂਜੇ ਉਸ ਕੇਸ ਦੇ ਵਿੱਚ, ਜਿਹੜਾ ਉਹਨੇ ਚੋਲਾ ਪਾਇਆ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਕਲ ਕੀਤੀ ਸੀ। ਇਹ ਇਹ ਸਾਨੂੰ ਲੋਕ ਚਾਹੀਦੇ ਆ ਤੇ ਸਾਨੂੰ ਇਹ ਜਿਹੇ ਵੀ ਨਹੀਂ ਚਾਹੀਦੇ ਜਿਹੜੇ ਅੱਜ ਮਾੜੀ ਜੀ ਨੌਜਵਾਨਾਂ ਤੇ ਮੁਸੀਬਤ ਪਈ ਆ, ਕਹਿੰਦੇ ਸਾਡਾ ਇਹਨਾਂ ਨਾਲ ਸੰਬੰਧ ਹੀ ਕੋਈ ਨਹੀਂ, ਇਹ ਇੰਟੈਲੀਜੈਂਸ ਦੇ ਆ ਜੀ, ਇਹ ਸੀਆਈਡੀ ਦੇ। ਦੱਸੋ ਫਿਰ ਕੁਲਵੰਤ ਸਿੰਘ ਰਾਊਕੇ ਕੌਣ ਹੈ ਤੇ ਉਹਦਾ ਭਤੀਜਾ ਇਸ ਗਰੁੱਪ ਦੇ ਵਿੱਚੋਂ ਕੌਣ ਹੈ? ਤੇ ਮੈਂ ਅਪੀਲ ਕਰਦਾ ਕੌਮ ਦੇ ਆਗੂਆਂ ਨੂੰ, ਜੇ ਇਹਨਾਂ ਲੋਕਾਂ ਨੇ ਉਹਨਾਂ ਬੱਚਿਆਂ ਦੇ ਉੱਤੋਂ ਪਿੱਛੋਂ ਹੱਥ ਖਿੱਚ ਲਿਆ ਨਾ, ਤੇ ਮੈਂ ਨੌਜਵਾਨੀ ਨੂੰ ਵੀ ਕਹਿੰਦਾ ਭੇਡਾਂ ਨਾ ਬਣੋ, ਸਮਝਦਾਰ ਬਣੋ, ਇੱਕ ਇੱਕ ਇਹਨਾਂ ਦੇ ਲਫ਼ਜ਼ ਨੂੰ ਸਮਝੋ ਜਿਹੜਾ ਇਹ ਬੋਲ ਰਹੇ ਆ ਤੇ ਕਿੰਨਾ ਝੂਠ ਬੋਲ ਰਹੇ ਆ ਉਹਨੂੰ ਵੀ ਸਮਝੋ। ਸੱਚ ਦੀ ਬੁਨਿਆਦ ਤੇ ਸਿਆਸਤ ਖੜੀ ਕਰੋਗੇ ਟਿਕ ਜਾਊਗੀ, ਸਮਾਂ ਲੱਗ ਜੂ, ਚੱਲ ਪਊਗੀ। ਪਰ ਜਿਹੜੀ ਖੇਡ ਅੱਜ ਇਹ ਦੋਨੇ ਧਿਰਾਂ ਖੇਡ ਰਹੀਆਂ ਨਾ, ਉਧਰੋਂ ਮਜੀਠੀਆ ਸ਼ਬਦੀ ਬੰਬ ਸੁੱਟ ਰਿਹਾ, ਉਧਰੋਂ ਇਹ ਝੂਠ ਤੇ ਝੂਠ ਬੋਲ ਕੇ ਜਵਾਬ ਦੇ ਰਿਹਾ, ਇੱਕ ਹੋਰ ਕੱਢ ਰਿਹਾ। ਆਉਣ ਵਾਲੀ ਸਤਾਈ ਇਹ ਬੀਜੇਪੀ ਨੂੰ ਥਾਲੀ 'ਚ ਪਰੋਸ ਕੇ ਦੇ ਰਿਹਾ। ਮੇਰੀ ਅੱਜ ਦੀ ਆਖੀ ਗੱਲ ਯਾਦ ਰੱਖ ਲਿਓ, ਜੇ ਇਹ ਇਹ ਜੇ ਇਹ ਗੱਲ ਝੂਠ ਹੋਵੇ। ਪਰ ਨੌਜਵਾਨੋ ਸਮਝੋ, ਤੇ ਮੇਰੀ ਅਪੀਲ ਹੈ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਉਹਨਾਂ ਬੱਚਿਆਂ ਨੇ ਜੇ ਇਹਨਾਂ ਦੇ ਬਹਿਕਾਵੇ ਵਿੱਚ ਆ ਕੇ ਇੱਕ ਗਲਤੀ ਕਰ ਲਈ ਆ, ਕੋਈ ਚਾਰ ਮੈਸੇਜ ਕਰ ਲਏ ਆ, ਉਹਨਾਂ ਨੂੰ ਮੁਆਫ ਕਰੋ, ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਨਾ ਕਰੋ। ਪੰਜਾਬ ਦੀ ਨੌਜਵਾਨੀ ਤਾਂ ਅੱਗੇ ਕੋਈ ਪਈ ਆ।
ਨਾ ਜ਼ਿੰਦਗੀਆਂ ਬਰਬਾਦ ਕਰੋ। ਮੈਂ ਮੈਂ ਆਨਾ ਵੀ ਤੁਹਾਡੇ ਅੱਗੇ ਮੈਂ ਹੱਥ ਬੰਨ੍ਹਦਾ ਡੀਜੀਪੀ ਸਾਹਿਬ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ, ਉਹਨਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੁਲਾ ਕੇ, ਬੱਚਿਆਂ ਦਾ ਪਿਛੋਕੜ ਚੈੱਕ ਕਰਕੇ ਉਹਨਾਂ ਨੂੰ ਮੁਆਫ ਕਰੋ। ਜਿਵੇਂ ਅਜਨਾਲਾ ਜਿਹੜਾ ਅਟੈਕ ਹੋਇਆ ਸੀ ਥਾਣੇ ਦੇ ਉੱਤੇ, ਸਰਦਾਰ ਗੁਰਮੀਤ ਸਿੰਘ ਚੌਹਾਨ ਉਸ ਵੇਲੇ ਦੇ ਐਸਐਸਪੀ ਤੇ ਤੁਸੀਂ ਉਹ ਡੀਜੀਪੀ ਸੀ, ਬੜਾ ਵੱਡਾ ਜਿਗਰਾ ਤੇ ਬੜਾ ਵੱਡਾ ਦਿਲ ਕਰਕੇ ਤੁਸੀਂ ਉਹਨਾਂ ਬੱਚਿਆਂ ਨੂੰ ਮਾਫ ਕੀਤਾ। ਸ਼ਾਇਦ ਉਹਨਾਂ ਬੱਚਿਆਂ ਚੋਂ ਪਤਾ ਨਹੀਂ ਅੱਜ ਕਿੱਥੇ ਕੋਈ ਜਾ ਕੇ ਕੋਈ ਸੇਵਾ ਕਰ ਸਕੇ। ਇਹਨਾਂ ਬੱਚਿਆਂ ਨੂੰ ਵੀ ਮੁਆਫ ਕਰੋ ਜਿਹੜੇ ਬਹਿਕਾਵੇ ਚ ਆ ਗਏ। ਸਾਡੀ ਇਹ ਹਾਲਾਤ ਆ ਸਾਡਾ ਅੱਜ ਦੇ ਪੰਜਾਬ ਦੀ ਨੌਜਵਾਨੀ ਸਾਡੀ ਨਸ਼ਿਆਂ ਦੇ ਵਿੱਚ ਇਹ ਡੁੱਬੀ ਕਿੰਨੀ ਆ। ਵੀਹ ਵੀਹ ਹਜ਼ਾਰ ਦੀ ਖਾਤਰ ਗ੍ਰਨੇਡ ਸੁੱਟਦੀ ਫਿਰਦੀ ਆ ਤੇ ਵੀਹ ਵੀਹ ਹਜ਼ਾਰ ਦੀ ਖਾਤਰ ਆਪਦੀ ਜ਼ਿੰਦਗੀ ਦੇ ਸੌਦੇ ਕਰਦੀ ਫਿਰਦੀ ਆ। ਇਹ ਸਾਡੀ ਮੇਰੀ ਤਰਾਸਦੀ ਹੈ, ਤੁਹਾਡੀ ਵੀ ਬਣ ਜੇ। ਮੈਂ ਤਾਂ ਕਹਿੰਦਾ ਕਿਤੇ ਤਾਂ ਅੱਖਾਂ ਖੋਲ੍ਹ ਲਓ। ਪੰਜਾਬ ਦੀ ਨੌਜਵਾਨੀ ਦੇ ਖੂਨ ਪੀਣ ਵਾਲੀਓ ਜੋਕੋ, ਕਦੇ ਤਾਂ ਅੱਖਾਂ ਖੋਲ੍ਹ ਲਓ। ਮਿਲ ਜਾਣਗੇ ਤੁਹਾਨੂੰ ਫਸਲਾਂ ਦੇ ਭਾਅ, ਜੇ ਤੁਸੀਂ ਤੁਹਾਡੀ ਜਵਾਨੀ ਬਚ ਗਈ, ਤੁਸੀਂ ਜਿਉਂਦੇ ਰਹਿ ਗਏ। ਕਹਿੰਦੇ ਜਦੋਂ ਬਲਦ ਚੋਰੀ ਹੋ ਜਾਣ ਨਾ, ਤੇ ਉਦੋਂ ਹਵੇਲੀਆਂ ਨੂੰ ਜਿੰਦਰੇ ਨਹੀਂ ਲਾਈਦੇ। ਹਵੇਲੀ ਨੂੰ ਜਿੰਦਰੇ ਉਦੋਂ ਲਾਈਦੇ ਜਦੋਂ ਕੀਮਤੀ ਬਲਦਾਂ ਦੀ ਜੋੜੀ ਹਵੇਲੀ 'ਚ ਖੜੀ ਹੋਵੇ। ਥੋੜੀ ਤਾਂ ਜੇ ਹਵੇਲੀ ਲੁੱਟੀ ਪੁੱਟੀ ਗਈ, ਤੁਸੀਂ ਕਾਹਦੇ ਜਿੰਦਰੇ ਲਾਉਂਦੇ ਫਿਰਦੇ ਹੋ? ਤਰਸ ਕਰੋ, ਰਹਿਮ ਕਰੋ ਨੌਜਵਾਨੀ ਤੇ, ਸਿੱਖਾਂ ਸਿੱਖ ਨੌਜਵਾਨੀ ਤੇ, ਪੰਜਾਬ ਦੀ ਨੌਜਵਾਨੀ ਤੇ। ਨੌਜਵਾਨੀ ਪੜ੍ਹੇ ਲਿਖੇ ਆਪਦੇ ਪੈਰਾਂ ਤੇ ਖੜੀ ਹੋਵੇ, ਆਪਦੇ ਸਿਧਾਂਤ ਨੂੰ ਸਮਝੇ, ਗੁਰਮਤਿ ਸਿਧਾਂਤ ਨੂੰ ਸਮਝੇ, ਆਪਦੇ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਦਰਬਾਰ ਸਾਹਿਬ ਤੋਂ ਸੇਧ ਲੈ ਕੇ ਤੁਰੇ ਤੇ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਲੈ ਕੇ ਤੁਰੋ। ਤੁਹਾਡੀ ਰਕਾ ਰਾਹ ਦੇ ਵਿੱਚ ਕੋਈ ਰੁਕਾਵਟ ਪਹਿਲੀ ਗੱਲ ਤਾਂ ਬਣ ਹੀ ਨਹੀਂ ਸਕਦੀ, ਜੇ ਕੋਈ ਬਣੂਗੀ ਵੀ ਮਿੱਧ ਕੇ ਲੰਘ ਜਾਊਗੀ ਅੱਗੇ। ਵੀਡੀਓ ਤੁਹਾਨੂੰ ਕਿਵੇਂ ਲੱਗੀ? ਮੇਰੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਡੀ ਇਹ ਸੇਵਾ ਹੀ ਆ। ਕਿਉਂਕਿ ਜਿਹੜਾ ਵੀ ਇਹ ਤੋਂ ਕੋਈ ਟੈਲੀਫੋਨ ਆਉਂਦਾ, ਮੈਂ ਉਹ ਆਪਣੇ ਘਰੇ ਨਹੀਂ ਵਰਤਦਾ। ਮੇਰੀ ਉਹ ਕੌਮ ਦੇ ਬੱਚਿਆਂ ਤੇ ਲੱਗ ਜੇ, ਮੇਰੀ ਕੌਮ ਤੇ ਲੱਗ ਜੇ। ਮੈਂ ਮੈਂ ਆਪਣੇ ਜਿਉਂਦੇ ਜੀ ਤੁਹਾਨੂੰ ਕੁਛ ਨਹੀਂ ਦੱਸਣਾ ਚਾਹੁੰਦਾ ਮੈਂ ਕੀ ਹਾਂ। ਜਿੱਦਾਂ ਮੈਂ ਇਸ ਦੁਨੀਆ ਤੇ ਨਾ ਨਾ ਹੋਇਆ, ਉਸ ਦਿਨ ਠੀਕ ਆ ਤੁਸੀਂ ਯਾਦ ਕਰੋਗੇ ਵੀ ਕੋਈ ਇਨਸਾਨ ਸਾਡੀ ਕੌਮ ਦੀ, ਸਾਡੇ ਪੰਜਾਬ ਦੀ ਤੜਪ ਦਿਲ 'ਚ ਲੈ ਕੇ ਤੁਰਿਆ ਸੀ ਤੇ ਇਹ ਐਂ ਤੁਰ ਗਿਆ। ਉਦਣ ਜ਼ਰੂਰ ਮੈਂ ਭਾਵੁਕ ਹੋ ਗਿਆ ਹੁਣ ਗੱਲ ਕਰਦਾ। ਮੈਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।